ਸਿਮਰਨਜੀਤ ਮਾਨ ਤੁਹਾਡੇ ਸਾਹਮਣੇ ਨੇ, ਉਧਰ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਵੀ ਲੜ ਰਹੇ। ਇੱਕ ਪੰਥਕ ਲਹਿਰ ਬਣਾ ਦਿੱਤੀ ਗਈ ਵੀ ਇਹਨਾਂ ਨੂੰ ਜਿਤਾਉਣਾ ਪੰਥ ਲਈ ਬਹੁਤ ਜ਼ਰੂਰੀ ਹੈ, ਵੀ ਪੰਥ ਦੀ ਹੋਂਦ ਖਤਮ ਹੋ ਜੂ ਜੇ ਇਹ ਨਹੀਂ ਜਿੱਤਦੇ।
ਸ਼ਾਇਦ ਤੁਹਾਡੇ ਧਿਆਨ 'ਚ ਨਹੀਂ, ਸਿਮਰਨਜੀਤ ਮਾਨ ਹੋਰਾਂ ਨੇ ਤਾਂ ਉਹ ਬੈਕਅਪ ਕਰ ਲਿਆ ਉੱਥੋਂ। ਸ਼ਾਇਦ ਤੁਹਾਡੇ ਧਿਆਨ 'ਚ ਨਾ ਹੋਵੇ, ਉਹ ਗੱਲ ਪੁਰਾਣੀ ਹੋ ਗਈ ਹੈ ਜਦੋਂ ਇਹ ਲਹਿਰ ਖੜੀ ਕਰਨ ਲੱਗੇ ਸੀ। ਹੁਣ ਉਹ ਤਾਂ ਮੈਨੂੰ ਪਤਾ ਸ਼ਰੀਕ ਨੂੰ ਕੌਣ, ਜਿਹੜਾ ਕੋਈ ਸ਼ਰੀਕੇ 'ਚ ਬੰਦਾ ਪੈਦਾ ਹੋ ਰਿਹਾ ਹੋਵੇ, ਉਹ ਕਿਹਨੂੰ ਕਿਹਨੂੰ ਚੰਗਾ ਲੱਗਦਾ। ਉਹ ਜਦੋਂ ਉਹਦੇ ਫਾਦਰ ਦੇ ਕਾਗਜ਼ ਭਰੇ ਸੀ ਨਾਲ ਉਹਨਾਂ ਨੇ, ਜਿੰਨੀ ਮੇਰੀ ਧਿਆਨ 'ਚ ਆਈ ਗੱਲ ਸੋਸ਼ਲ ਮੀਡੀਆ ਤੋਂ, ਤੇ ਮਾਨ ਸਾਹਿਬ ਤਾਂ ਉਹਦੇ ਬੈਕਅਪ ਕਰਕੇ ਸੀਗੇ ਵੀ ਇਹ ਵੇਖੋ ਜੀ, ਇਹਨਾਂ ਨੇ ਸਾਡਾ ਬੰਦੇ ਦਾ ਨਾਂ ਕਿਉਂ ਨਹੀਂ ਭਰਿਆ, ਤੇ ਉਸ ਤੋਂ ਬਾਅਦ ਇਹਨਾਂ ਨੇ ਆਪਦੇ ਬੰਦੇ ਦੇ ਕਾਗਜ਼ ਭਰੇ ਉੱਥੋਂ। ਤੋਂ ਇਸ ਕਰਕੇ ਇਹ ਜਿਹੜੇ ਇਸ ਤਰ੍ਹਾਂ ਦੀ ਜਿਹੜੀ ਹੈ ਰਾਜਨੀਤਿਕ ਸ਼ਰੀਕੇਬਾਜ਼ੀ ਹੈ, ਇਹ ਕਿਸੇ ਦੇ ਸਕੇ ਨਹੀਂ ਹੈਗੇ। ਤੋ ਇਸ ਕਰਕੇ ਮੈਨੂੰ ਨਹੀਂ ਉਮੀਦ ਕਿ ਜਿਹੜਾ ਸਿਮਰਨਜੀਤ ਸਿੰਘ ਮਾਨ ਹੈ ਉਹ ਉੱਥੇ ਉਹਨਾਂ ਨੂੰ ਸਪੋਰਟ ਕਰੂਗਾ, ਕਿਉਂਕਿ ਜੇ ਇਹਨਾਂ ਦੇ ਛਤਰੀ ਤੇ ਕੋਈ ਬੈਠੇ, ਜਿਵੇਂ ਉਹ lakha sidhana, ਉਹ ਇਹਨਾਂ ਦੀ ਛਤਰੀ ਤੇ ਬੈਠ ਗਿਆ, ਉਹ ਇਹਨਾਂ ਦੀ ਪਾਰਟੀ ਤੇ ਲੱਗਿਆ ਹੋਇਆ ਇਲੈਕਸ਼ਨ ਲੜਨ, ਤੇ ਉਹਨੇ ਆਪਣਾ ਕੈਰੀਅਰ ਬਰਬਾਦ ਕਰ ਲਿਆ। ਜਿਹੜਾ ਕੋਈ ਉਮੀਦ ਸੀ, ਭਾਵੇਂ ਜਿਵੇਂ ਵੀ ਸੀ, ਉਹ ਨਵੇਂ ਮੁੰਡੇ ਸੀ ਤੇ ਉਹਨਾਂ ਤੋਂ ਆਉਣ ਵਾਲੇ ਸਮੇਂ ਵਿੱਚ ਉਮੀਦ ਕੀਤੀ ਜਾ ਸਕਦੀ ਸੀ। ਜੇ ਐਡੇ ਗੰਦੇ ਚਿਹਰਿਆਂ ਨੂੰ ਅਸੀਂ ਵਾਰ-ਵਾਰ ਵੋਟ ਪਾਉਂਦੇ ਆ, ਤੇ ਜਿਹੜੇ ਨਵੇਂ ਪਰਖੇ ਜਾਣ ਵਾਲੇ ਚਿਹਰੇ ਆ ਉਹ ਤਾਂ ਇੱਕ ਵਾਰੀ ਪਰਖੇ ਜਾਣੇ ਚਾਹੀਦੇ ਸੀ ਨਾ। ਪਰ ਉਹ ਜੇ ਪਹਿਲਾਂ ਹੀ ਅਸੀਂ ਕਾਹਲੇ ਪੈ ਕੇ ਇਹਨਾਂ ਗੰਦ ਦੇ ਟੋਕਰਿਆਂ ਦੇ ਵਿੱਚ ਛਾਲਾਂ ਮਾਰ ਕੇ ਫਿਰ ਸੋਚੀਏ ਕਿ ਸਾਡੇ ਕੁਝ ਪੱਲੇ ਪਊਗਾ, ਉਹਨੇ ਬਹੁਤ ਵੱਡੀ ਗਲਤੀ ਕੀਤੀ ਹੈ। ਐਵੇਂ ਜਿਹੜਾ ਹੈਗਾ ਉਹ ਆਜ਼ਾਦ ਤੌਰ ਤੇ ਜਿਹੜਾ ਅੰਮ੍ਰਿਤਪਾਲ ਖੜਾ ਹੋਇਆ, ਹੋ ਸਕਦਾ ਲੋਕਾਂ ਦਾ ਹੰਗਾਰਾ ਉਹਨੂੰ ਵੱਡਾ ਮਿਲੇ, ਪਰ ਜੇ ਸਿਮਰਨਜੀਤ ਸਿੰਘ ਮਾਨ ਨੂੰ ਨਾਲ ਲੈ ਕੇ ਉਹ ਜੇ ਉਹਦੀ ਸਹਾਇਤਾ ਲੈਂਦਾ ਤਾਂ ਉਹਦਾ ਮੇਰੇ ਹਿਸਾਬ ਦੇ ਵਿੱਚ ਨੁਕਸਾਨ ਹੈ। ਬਾਕੀ ਇਹਨਾਂ ਦੀਆਂ ਆਪਣੀਆਂ ਆਪਣੀਆਂ ਗਿਣਤੀਆਂ ਮਿਣਤੀਆਂ ਹੁੰਦੀਆਂ, ਇਹਨਾਂ ਦੀ ਸਿਆਸਤ ਦੀਆਂ ਗਿਣਤੀਆਂ ਮਿਣਤੀਆਂ ਤੇ ਮੇਰੀਆਂ ਤਾਂ ਸਿੱਧ ਪੱਧਰੀਆਂ। ਮੈਂ ਤਾਂ ਲੋਕਾਂ ਦੇ ਪਾਸੇ ਖੜ੍ਹ ਕੇ ਸੋਚਦਾ, ਮੈਨੂੰ ਨਹੀਂ ਲੱਗਦਾ ਕਿ ਉਹਦਾ ਕੋਈ ਭਲਾ ਅੰਮ੍ਰਿਤਪਾਲ ਦਾ ਸਿਮਰਨਜੀਤ ਮਾਨ ਕਰੂਗਾ, ਕਿਉਂਕਿ ਉਹ ਉਹਦੀ ਥਾਂ ਲੈਣ ਵਾਸਤੇ ਉੱਭਰਦਾ ਦਿਖਾਈ ਦੇ ਰਿਹਾ।
ਉੱਪਰ ਦਿਖਾਈ ਦੇ ਰਿਹਾ। ਵੈਸੇ ਖਡੂਰ ਸਾਹਿਬ ਨੂੰ ਕਿਵੇਂ ਐਨਾਲਾਈਜ਼ ਕਰਦੇ ਹੋ ਤੁਸੀਂ? ਸੋਸ਼ਲ ਮੀਡੀਆ ਤੁਸੀਂ ਐਕਟਿਵ ਹੋ ਕਾਫੀ, ਲੱਗਦਾ ਕਿ ਅੰਮ੍ਰਿਤਪਾਲ ਦੇ ਹੱਕ 'ਚੋਂ ਹਵਾ ਬਣ ਰਹੀ ਹੈ ਜਾਂ Punjab ਦੇ ਲਈ ਅੰਮ੍ਰਿਤਪਾਲ ਦਾ ਜਿੱਤਣਾ ਸਹੀ ਹੈ, Punjab ਨੂੰ ਸਹੀ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾਊ?
ਨਹੀਂ, ਮੈਂ ਉਹਦੇ ਬਾਰੇ ਕੋਈ ਟਿੱਪਣੀ ਤਾਂ ਨਹੀਂ ਕਰਨਾ ਚਾਹੁੰਦਾ ਕਿ ਮੈਂ ਤਾਂ Sangrur ਵਿੱਚ ਬਿਜ਼ੀ ਹਾਂ ਤੇ ਇੰਨਾ ਤਾਂ ਮੇਰੇ ਕੋਲ ਸਮਾਂ ਹੀ ਨਹੀਂ ਕਿ ਮੈਂ ਤਾਂ ਸਵੇਰੇ ਛੇ ਵਜੇ ਪੰਜ ਵਜੇ ਸਟਾਰਟ ਹੋ ਜਾਈਦਾ, ਰਾਤ ਦੇ ਗਿਆਰਾਂ ਵਜੇ ਆ ਕੇ ਇਸ ਏਰੀਏ ਨੂੰ ਦੇਖ ਕੇ ਆਪਦਾ ਕਰ ਰਹੇ ਹਾਂ। ਸੋਸ਼ਲ ਮੀਡੀਆ ਤੋਂ ਥੋੜ੍ਹੀ ਬਹੁਤ ਕੋਈ ਜਿਹੜੀ ਜਾਣਕਾਰੀ ਮਿਲਦੀ ਹੈ, ਉਹਦੇ ਆਧਾਰ ਤੇ ਕਿਸੇ ਬਾਰੇ ਕੋਈ ਇਸ ਤਰ੍ਹਾਂ ਦੀ ਸੀਰੀਅਸ ਟਿੱਪਣੀ ਕਰਨੀ ਜਿਹੜੀ ਹੈਗੀ ਹੈ ਉਹ ਸਿਆਣਪ ਨਹੀਂ। ਬਹੁਤ ਲੋਕ ਕਰ ਰਹੇ ਹੈ, ਬਹੁਤ ਲੋਕ ਬੋਲ ਰਹੇ ਹੋਣਗੇ ਹੋਰ ਵੀ। ਤਾਂ ਆਪਾਂ ਚਾਰ ਤਰੀਕ ਤੋਂ ਬਾਅਦ ਤਾਂ ਜ਼ਰੂਰ ਮੈਂ ਇਸ ਵਿਸ਼ੇ ਤੇ ਗੱਲ ਕਰੂੰਗਾ। ਉਸ ਤੋਂ ਪਹਿਲਾਂ ਮੇਰੇ ਇਹਦੇ ਬਾਰੇ ਕੋਈ ਟਿੱਪਣੀ ਦੇਣਾ ਮੇਰੇ ਖਿਆਲ ਵਾਜਬ ਨਹੀਂ, ਕਿਉਂਕਿ ਮੇਰੇ ਬਾਰੇ ਮੈਨੂੰ ਇਹਦੇ ਬਾਰੇ ਕੋਈ ਪੂਰੀ ਨੌਲੇਜ।